ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਨੂੰ ਛੋਟਾ ਜਿਹਾ ਉਪਾਅ ਦੱਸਣ ਲੱਗਾ ਜਿਹੜਾ ਤੁਹਾਡੀ ਗਲਤੀਆਂ ਦੇ ਨਾਲ ਭਾਰੂ ਹੋ ਜਾਂਦਾ ਤੁਹਾਡੇ ਉੱਤੇ। ਦੇਖੋ, ਹਰ ਇੱਕ ਇਨਸਾਨ ਗਲਤੀ ਕਰਦਾ, ਭਾਵੇਂ ਕਿਸੇ ਵੀ ਕਿਸਮ ਦੀ ਕੀਤੀ ਹੋਈ ਹੋਵੇ, ਉਹਦੇ ਉੱਤੇ ਮੰਗਲ ਸ਼ਨੀ ਹਾਵੀ ਹੋ ਜਾਂਦਾ। ਇਹਨੂੰ ਸ਼ਾਂਤ ਕਰਨ ਲਈ ਛੋਟਾ ਜਿਹਾ ਉਪਾਅ, ਕੋਈ ਜ਼ਿਆਦਾ ਵੱਡਾ ਨਹੀਂ, ਇੰਨਾ ਕੁ ਇੱਟ ਦਾ ਰੋੜਾ ਲੈ ਲੈਣਾ, ਉਹਨੂੰ ਘਸਾ ਘਸਾ ਕੇ ਉਹਦਾ ਪਾਊਡਰ ਬਣਾ ਲੈਣਾ। ਪਾਊਡਰ ਬਣਾਉਣ ਤੋਂ ਬਾਅਦ ਤੁਸੀਂ ਉਹਦੇ ਚਮੇਲੀ ਦਾ ਤੇਲ ਪਾ ਲੈਣਾ। ਕਿਤੇ ਵੀ ਹਨੂਮਾਨ ਦਾ ਬਣਿਆ ਹੁੰਦਾ, ਜੋ ਹਨੂਮਾਨ ਦੀ ਤਸਵੀਰ ਬਣੀ ਹੁੰਦੀ ਆ, ਉੱਥੇ ਜਾ ਕੇ ਇਹਦਾ ਤਿਲਕ ਲਾਉਣਾ ਤੇ ਬਾਕੀ ਉੱਥੇ ਪਾਠ ਜ਼ਰੂਰ ਕਰਨਾ ਬੈਠ ਕੇ ਹਨੂਮਾਨ ਦਾ, ਜਾਂ ਮੰਗਲਵਾਰ ਨੂੰ ਜਾਂ ਸ਼ਨੀਵਾਰ ਨੂੰ। ਜਿਹੜੇ ਲੋਕ ਇਸ ਚੀਜ਼ ਨੂੰ ਮੰਨਦੇ ਨੇ, ਉਹ ਲਾਹਾ ਲੈ ਸਕਦੇ ਨੇ। ਤੁਹਾਡੇ ਜਿਹੜੇ ਗ੍ਰਹਿ ਨੇ ਦੋਨੇ ਸ਼ਾਂਤ ਹੋਣੇ ਸ਼ੁਰੂ ਹੋ ਜਾਣਗੇ। ਇਹ ਤੁਹਾਡੀ ਗਲਤੀਆਂ ਨਾਲ ਆਉਂਦੇ ਨੇ, ਊਂ ਨਹੀਂ ਆਉਂਦੇ ਹੈਗੇ।